ਇਹ ਵੀਡੀਓ ਪਿਛਲੇ ਦਿਨਾਂ ਵਿੱਚ ਬਹੁਤ ਵਾਇਰਲ ਹੋਈ। ਇਸ ਵੀਡੀਓ ਵਿੱਚ ਵਾਇਰਲ ਹੋਣ ਦਾ ਸਿਰਫ ਇੱਕੋ ਕਾਰਨ ਹੈ, ਲੋਕਾਂ ਦਾ ਮੇਨ ਸਵਾਲ ਇਹੀ ਸੀ ਕਿ ਲੰਗਰ ਫਲੋਰ ਦੀ ਫਰਸ਼ ਤੇ ਇਸ ਤਰ੍ਹਾਂ ਕਿਉਂ ਖਵਾਇਆ ਜਾਂਦਾ। ਹੁਣ ਲੋਕਾਂ ਦੀ ਸੋਚ ਹੱਦ ਤੋਂ ਜ਼ਿਆਦਾ ਤਰਕਵਾਦੀ ਹੈ। ਬਹੁਤੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਇਹ ਖਾਣਾ ਜਾਂ ਲੰਗਰ ਕਿਸੇ ਜਾਤੀ ਵਿਧੀ ਵਿਧਾਨ ਰਾਹੀਂ ਛਕਾਇਆ ਜਾਂਦਾ ਹੈ। ਇਸ ਵੀਡੀਓ ਵਿੱਚ ਇੱਕ ਪਾਸੇ ਸ਼ਰਧਾਲੂ ਪਲੇਟਾਂ ਵਿੱਚ ਖਾਣਾ ਖਾ ਰਹੇ ਨੇ ਤੇ ਇੱਕ ਸਾਈਡ ਧਰਤੀ ਉੱਪਰ ਰੱਖ ਕੇ ਖਾਣਾ ਖਾ ਰਹੇ ਨੇ। ਜਦੋਂ ਅਸੀਂ ਇਸ ਵੀਡੀਓ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਇਹ ਵੀਡੀਓ ਇੱਕ ਸ੍ਰੀ ਕ੍ਰਿਸ਼ਨਾ ਮੱਠ ਦੀ ਆ, ਜਿਹੜਾ ਕਿ ਕਰਨਾਟਕ ਦੇ ਸ਼ਹਿਰ ਉਡੁਪੀ ਦੇ ਵਿੱਚ ਬਣਿਆ ਹੋਇਆ ਹੈ। ਇਤਿਹਾਸਕਾਰਾਂ ਦੁਆਰਾ ਇਹ ਦੱਸਿਆ ਜਾਂਦਾ ਹੈ ਕਿ ਇਹ ਮੱਠ 13ਵੀਂ ਸਦੀ ਵਿੱਚ ਬਣਵਾਇਆ ਗਿਆ। ਇੱਥੇ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਪਹੁੰਚਦੇ ਆ। ਸਾਡਾ ਇਸ ਵੀਡੀਓ ਨੂੰ ਬਣਾਉਣ ਦਾ ਸਿਰਫ ਇੱਕੋ ਮਕਸਦ ਹੈ, ਅਸੀਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਲੰਗਰ ਐਵੇਂ ਕਿਉਂ ਛਕਾਇਆ ਜਾਂਦਾ ਹੈ। ਦਰਅਸਲ ਇਹ ਲੋਕਾਂ ਦੀ ਆਪਣੀ ਮਨ ਦੀ ਇੱਛਾ ਹੈ। ਇਸ ਵਿੱਚ ਇਹ ਲੋਕ ਇਸ ਤਰ੍ਹਾਂ ਖਾਣਾ ਇਹ ਇਸ ਲਈ ਖਾ ਰਹੇ ਨੇ ਕਿਉਂਕਿ ਇਸ ਜਗ੍ਹਾ ਤੇ ਇਸ ਤਰ੍ਹਾਂ ਖਾਣਾ ਲੋਕ ਇਸ ਲਈ ਖਾਂਦੇ ਨੇ ਕਿਉਂਕਿ ਇਹਨਾਂ ਦੇ ਮਨ ਦੀ ਮੁਰਾਦ ਜਾਂ ਮਨੋਕਾਮਨਾ ਪੂਰੀ ਹੋ ਚੁੱਕੀ ਆ, ਜਾਂ ਜਿਨ੍ਹਾਂ ਨੂੰ ਲੱਗਦਾ ਕਿ ਸਾਡੀ ਕੋਈ ਮਨੋਕਾਮਨਾ ਹੈ ਤੇ ਉਹ ਸਾਡੀ ਪੂਰੀ ਹੋਣੀ ਚਾਹੀਦੀ ਆ, ਜਾਂ ਉਹ ਇੱਕ ਉਮੀਦ ਲੈ ਕੇ ਇਸ ਤਰ੍ਹਾਂ ਖਾਣਾ ਖਾਂਦੇ ਨੇ। ਜਿੰਨੀਆਂ ਵੀ ਵੀਡੀਓ, ਜਿੰਨਾ ਵੀ ਸਰਚ ਕੀਤਾ ਤਾਂ ਉਹਦੇ ਵਿੱਚ ਇਹੀ ਪਾਇਆ ਗਿਆ ਕਿ ਕਮੇਟੀ ਦਾ, ਸ੍ਰੀ ਕ੍ਰਿਸ਼ਨਾ ਮੱਠ ਦਾ ਕਿਸੇ ਜਾਤੀਵਾਦ ਨੂੰ ਲੈ ਕੇ ਕੋਈ ਰੂਲ ਨਹੀਂ ਹੈ।